ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਮ੍ਰਿਤਸਰ ਦੇ ਇਲਾਕਾ ਕੋਟ ਖਾਲਸਾ ਦੇ ਨਜ਼ਦੀਕ ਰੇਲਵੇ ਲਾਈਨ ਦੇ ਕੋਲ ਮੁਰਸ਼ਦ ਬਾਬਾ ਅੰਬ ਸ਼ਾਹ ਜੀ ਦਾ ਪੰਜੀਵਾਂ ਸਾਲਾਨਾ ਮੇਲਾ ਦਰਬਾਰ ਦੇ ਸੇਵਾਦਾਰ ਮਾਈ ਕਵਿਤਾ ਅਤੇ ਬਾਬਾ ਬਲਦੇਵ ਸ਼ਾਹ ਸਰਕਾਰ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸੇਵਾਦਾਰਾਂ ਨੇ ਦਰਬਾਰ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਇਹ ਮੇਲਾ ਸਾਲ ਦੇ ਵਿੱਚ ਇੱਕ ਵਾਰ ਆਉਂਦਾ ਹੈ ਅਤੇ ਦੋ ਦਿਨ ਚੱਲਦਾ ਹੈ, ਜਿਸ ਦੌਰਾਨ ਬਾਬਾ ਜੀ ਤੇ ਚਾਦਰ ਦੀ ਰਸਮ ਨਿਭਾਈ ਜਾਂਦੀ ਹੈ ਅਤੇ ਜਿਨ੍ਹਾਂ ਦੀ ਸੁੱਖਣਾ ਪੂਰੀਆਂ ਹੁੰਦੀਆਂ ਹਨ, ਉਹ ਢੋਲ ਧਮਾਕੇ ਨਾਲ ਨੱਚਦੇ ਗਾਉਂਦੇ ਹੋਏ ਦਰਬਾਰ ਵਿੱਚ ਆਉਂਦੇ ਹਨ ਅਤੇ ਹਾਜ਼ਰੀ ਭਰਦੇ ਹਨ। ਅੱਜ ਤੱਕ ਇਸ ਦਰਬਾਰ 'ਚੋਂ ਕੋਈ ਵੀ ਖਾਲੀ ਹੱਥ ਨਹੀਂ ਗਿਆ ਅਤੇ ਇਸ ਦਰਬਾਰ ਤੇ ਜੋ ਵੀ ਫਰਿਆਦੀ ਆਪਣੀ ਫਰਿਆਦ ਲੈ ਕੇ ਆਉਂਦਾ ਹੈ, ਬਾਬਾ ਜੀ ਉਹਨਾਂ ਦੀ ਫਰਿਆਦ ਬਹੁਤ ਜਲਦੀ ਪੂਰੀ ਕਰਦੇ ਹਨ ਅਤੇ ਇਸ ਦਿਨ ਸੰਗਤਾਂ ਵਾਸਤੇ ਲੰਗਰ ਭੰਡਾਰੇ ਦਾ ਬਹੁਤ ਹੀ ਵਧੀਆ ਵਿਸ਼ੇਸ਼ ਪ੍ਰਬੰਧ ਕੀਤਾ ਜਾਂਦਾ ਹੈ। ਇਸ ਮੌਕੇ ਤੇ ਮੁੱਖ ਸੇਵਾਦਾਰ ਕਾਕੂ ਸ਼ਾਹ ਜੀ, ਮੁੱਖ ਸੇਵਾਦਾਰ ਦੀਪਕ ਸ਼ਾਹ ਜੀ, ਮੁੱਖ ਸੇਵਾਦਾਰ ਜੱਗੀ ਅਤੇ ਸੇਵਾਦਾਰ ਸਿੱਧੂ, ਕਾਕਾ ਬਿੱਲਾ ਅਤੇ ਆਰ ਕੇ ਪਟੋਲੀ ਡੈਕੋਰੇਸ਼ਨ, ਲਾਲਾ ਗੁਰਮੀਤ ਡੈਕੋਰੇਸ਼ਨ, ਗੁਰਮੀਤ ਟੇਲਰ ਅਤੇ ਕਈ ਹੋਰ ਵੀ ਲੋਕ ਮੌਜੂਦ ਸਨ। ਇਸ ਮੌਕੇ ਤੇ ਬਾਬਾ ਜੀ ਨੇ ਪਵਿੱਤਰ ਦਿਹਾੜੇ ਤੇ ਕੇਕ ਕੱਟਿਆ ਅਤੇ ਸੰਗਤਾਂ ਵਿੱਚ ਵਰਤਾਇਆ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਮਦੀਨੇ ਦੇ ਵੱਲੇ, ਮਦੀਨੇ ਦਾ ਸਦਕਾ ਮੁਹੰਮਦ ਦੇ ਵੱਲੇ। ਦਰੂਦ ਪੜ੍ਹ ਲੋ, ਦਰੂਦ ਪੜ੍ਹ ਲੋ, ਹਜ਼ੂਰ ਤਸ਼ਰੀਫ ਲਾ ਰਹੇ ਹੈ। ਦਰੂਦ ਪੜ੍ਹ ਲੋ, ਦਰੂਦ ਪੜ੍ਹ ਲੋ, ਹਜ਼ੂਰ ਤਸ਼ਰੀਫ ਲਾ ਰਹੇ ਹੈ। ਹਜ਼ੂਰ ਤਸ਼ਰੀਫ ਲਾ ਰਹੇ ਹੈ। ਸਜੀ ਹੈ ਇਹ ਮੁਸਤਫਾ ਕੀ ਮਹਿਫਿਲ, ਫਰਿਸ਼ਤੇ ਰਾਹੇ ਸਜਾ ਰਹੇ ਹੈਂ। ਸਜੀ ਹੈ ਇਹ ਮੁਸਤਫਾ ਕੀ ਮਹਿਫਿਲ, ਸਜੀ ਹੈ ਇਹ ਮੁਸਤਫਾ ਕੀ ਮਹਿਫਿਲ। ਸ਼ਾਨ ਜਾਨੇ ਮੁਹੰਮਦ ਦੇ ਵੱਲੇ, ਸ਼ਾਨ ਜਾਨੇ ਮੁਹੰਮਦ ਦੇ ਵੱਲੇ। ਹਰ ਸ਼ੈ ਮੁਹੰਮਦ ਦੇ ਕਦਮਾਂ ਦੇ ਥੱਲੇ, ਹਰ ਸ਼ੈ ਮੁਹੰਮਦ ਦੇ ਕਦਮਾਂ ਦੇ ਥੱਲੇ।
वो जमाना ठुकरा रहा है जिनको, जमाना ठुकरा रहा है जिनको।
वहाँ अंधेरा था ना इसलिए।
हाँ जी, मैं माई कविता अमृतसर से। आज हम कोट खालसा में आए हैं। हमारे बाबा अम्ब शाह जी का मेला है। हम हर साल खुशियों से मनाते हैं और ये पच्चीसवां साल हो गया है हमें मेला करते। इसके कारण हम सारे शहर वासियों को खूब बधाई देते हैं इस मेले की। और ये हमारे संत आए हैं सब, ये बाबा जी आए हैं हमारे। करो बाबा।
ये मेला कितने दिन चलता है?
ये हमारा मेला चलता है, तीन चार दिन चलता है जी। बीच में रस्में होती है, जैसे मेहंदी की रस्म होती है। आज उनका उर्स है, आज मेले का दिन है। उसके बाद एक दो दिन चेले चूले हैं, वो अपना भजन करेंगे, कीर्तन जो भी है, संग, अपना सत्संग करते हैं और शुभकामनाएं मांगेंगे सबकी।
और इस दरबार में संगत बाहर से भी आती है?
जी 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 जी, बाहर से भी आती है। जो बच्चे छोटे छोटे यहाँ से गए हैं, कोई बाहर सेटल हो गया है, कोई दूसरे शहर में चला गया, चलो इस टाइम पे सब आते हैं।
ਮੰਗਲ ਸਿੰਘ ਬਾਬਾ ਜੀ ਸ਼ੇਰਸ਼ਾਹ ਵਾਲੀ ਪੀਰ ਅੰਬ ਸ਼ਾਹ ਸਰਕਾਰ ਦੇ ਅਸੀਂ ਸੇਵਾਦਾਰ ਹਾਂ ਔਰ ਜਿੰਨੇ ਮੇਰੇ ਨਾਲ ਮੇਰੇ ਵੀਰ ਖੜੇ ਨੇ ਸੇਵਾਦਾਰ ਬਾਬਾ ਅੰਬ ਸ਼ਾਹ ਜੀ ਸਰਕਾਰਾਂ ਦੇ, ਉਹਨਾਂ ਦੀ ਲਗਨ 'ਚ ਲੱਗੇ ਹੋਏ ਨੇ। ਇੱਥੇ ਹੁੰਮ ਹੁਮਾ ਕੇ ਸੰਗਤਾਂ ਆਉਂਦੀਆਂ ਨੇ, ਧੀਆਂ ਭੈਣਾਂ ਦੁੱਧ ਵਾਲੇ ਦੁੱਧ ਮੰਗਦੀਆਂ, ਪੁੱਤ ਵਾਲੇ ਪੁੱਤ ਮੰਗਦੀਆਂ, ਉਹ ਘਰ ਵਾਲੇ ਘਰ ਮੰਗਦੇ ਆ। ਬਾਬਾ ਜੀ ਉਹਨਾਂ ਨੂੰ ਸਭ ਕੁਝ ਦਿੰਦੇ ਨੇ। ਉਹਨਾਂ ਦੀ ਲਗਨ ਦੇ ਵਿੱਚ ਸੰਗਤ ਆਉਂਦੀ ਹੈ। ਹਰ ਸਾਲ ਦੀ ਸਾਲ ਮੇਲਾ ਔਰ ਮਹਿੰਦੀ ਰਸਮ ਪਹਿਲੇ ਦਿਨ ਮਨਾਉਂਦੇ, ਮੇਲਾ ਮਨਾਉਂਦੇ ਆ। ਬੜੀ ਧੂਮਧਾਮ ਸੇ ਮਨਾਇਆ ਜਾਂਦਾ ਸੰਗਤ ਦੇ ਸਹਿਯੋਗ ਦੇ ਨਾਲ ਔਰ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ। ਔਰ ਧੀਆਂ ਭੈਣਾਂ ਦੀਆਂ ਆਸਾਂ ਮੁਰਾਦਾਂ ਪੀਰ ਅੰਬ ਸ਼ਾਹ ਜੀ ਪੂਰੀਆਂ ਕਰਦੇ ਨੇ ਔਰ ਚਾਦਰਾਂ, ਢੋਲੇ, ਝੰਡੇ, ਝਾਲੇ ਲੈ ਕੇ ਸੰਗਤਾਂ ਸੇ ਪਹੁੰਚਦੀਆਂ ਨੇ। ਦੇਗ ਨਿਆਜ਼ ਦੇ ਕੇ ਸੰਗਤਾਂ ਚੂਰਮੇ ਪ੍ਰਸ਼ਾਦ ਲੈ ਕੇ ਬਹੁਤ ਖੁਸ਼ੀ ਦੇ ਨਾਲ ਆਉਂਦੇ ਸੰਗਤ ਸੇ। ਸਭ ਦੀਆਂ ਆਸਾਂ ਮੁਰਾਦਾਂ ਬਹੁਤ ਪੂਰੀਆਂ ਹੁੰਦੀਆਂ ਨੇ। ਪੀਰ ਅੰਬ ਸ਼ਾਹ ਜੀ ਸਭ ਨੂੰ ਕਿਸੇ ਚੀਜ਼ ਤੋਂ ਥੋੜ ਨਹੀਂ ਰੱਖਦੇ, ਸਭ ਦੀ ਲਗਨਾਂ ਅਗਰ ਪੂਰੀਆਂ ਕਰਦੇ ਸਰਕਾਰ।
और साल में इस दरबार में कितने मेले होते हैं?
साल में मेला तो एक बार होता है जी। जहाँ शिवरात्रि की भी बहुत ज़्यादा ਸ਼ਰਧਾ ਦੇ ਨਾਲ ਮਨਾਈ ਜਾਂਦੀ ਸ਼ਿਵਰਾਤਰੀ ਮਨਾਈ ਸ਼ਿਵ ਮਹਾਰਾਜ ਜੀ ਦੀ ਸ਼ਿਵਰਾਤਰੀ ਵੀ। ਇਸ ਵਾਰ ਜਿੰਨੇ ਸੇਵਾਦਾਰ ਭਗਤ ਨੇ ਬਾਬਾ ਜੀ ਦੇ, ਇਹਦੇ ਸ਼ਿਵਰਾਤਰੀ ਮਨਾਉਂਦੇ ਆ ਬਹੁਤ ਖੁਸ਼ੀ ਨਾਲ। ਔਰ ਹੋਰ ਵੀ ਕੋਈ ਦਿਨ ਦਿਨ ਦਿਹਾੜਾ ਆਉਂਦਾ ਹੈ, ਉਹਨੂੰ ਵੀ ਮਨਾਉਂਦੇ ਇੱਥੇ ਖੁਸ਼ੀਆਂ ਦੇ ਨਾਲ ਸਭੀ ਰਲ ਕੇ। ਜਿੰਨੇ ਸੇਵਾਦਾਰ ਪ੍ਰਧਾਨ ਨੇ ਸਾਡੇ ਇਲਾਕੇ ਦੇ, ਮ- ਦਰਬਾਰ ਦੇ ਰਹਿਣ ਵਾਲੇ ਜਿੰਨੇ ਵੀ ਹੈ, ਬਾਬਾ ਜੀ ਪ੍ਰਸ਼ਾਦ ਵੰਡਣ ਵਾਲੇ ਵੀ, ਉਹ ਵੀ ਬਹੁਤ ਸਹਿਯੋਗ ਦਿੰਦੇ। ਬਜ਼ੁਰਗ ਬੈਠੇ ਨੇ ਬਾਹਰ ਪਿੱਛੇ, ਉਹਨਾਂ ਦਾ ਵੀ ਬੜਾ ਸਹਿਯੋਗ ਹੈ, ਉਹ ਬੈਠ ਕੇ ਸੇਵਾ ਨਿਭਾਉਂਦੇ ਆ। ਇਹ ਵੀਰ ਜੀ ਸਾਡੇ ਸੇਵਾਦਾਰ ਨੇ, ਪ੍ਰਧਾਨ ਜੀ ਜਿੰਨੇ ਵੀ ਹੈ। ਵੈਸੇ ਤਾਂ ਆਪਣੇ ਆਪਣੇ ਪ੍ਰਧਾਨ ਕੋਈ ਨਹੀਂ ਕਹਾਉਂਦੇ ਜੀ, ਸਾਰੇ ਸੇਵਾਦਾਰ ਹੈ। ਇਹਨਾਂ ਨੇ ਮੈਂ ਦੇਖਿਆ ਜੀ, ਇਹਨਾਂ ਦੀ ਲਗਨ ਇੰਨੀ ਵਧੀਆ ਹੈ, ਆਪਣੇ ਆਪ ਨੂੰ ਕੋਈ ਪ੍ਰਧਾਨ ਨਹੀਂ ਕਹਾਉਂਦਾ, ਸਭ ਸੇਵਾ 'ਚ ਹੀ ਰਹਿੰਦੇ ਹੈ। ਕਹਿੰਦੇ ਅਸੀਂ ਸੇਵਾਦਾਰ ਹਾਂ, ਸੇਵਾ ਕਰਨ ਆਏ ਹਾਂ, ਅਸੀਂ ਸੇਵਾ ਨਿਭਾਉਣੀ ਆ ਜਦ ਤੱਕ ਬਾਬਾ ਜੀ ਸਾਨੂੰ ਸੇਵਾ ਸੋਭ ਕਰਾਉਣਗੇ।
ਅਸੀਂ ਕਰਾਂਗੇ। ਇਹਨਾਂ ਨੇ ਖੁੱਲ੍ਹੀ ਸੇਵਾ ਰੱਖੀ, ਕੋਈ ਬੰਦਸ਼ ਵਾਲੀ ਸੇਵਾ ਨਹੀਂ ਰੱਖੀ। ਇਹਨਾਂ ਕਹਾ ਜਿੰਨਾ ਤੱਕ ਜ਼ਿੰਦਗੀ ਹੈ ਬਾਬਾ ਜੀ ਨੇ ਦਿੱਤੀ ਹੈ, ਉਦੋਂ ਤੱਕ ਸੇਵਾ ਨਿਭਾਵਾਂਗੇ ਔਰ ਨਿਭਾਉਂਦੇ ਹੀ ਰਵਾਂਗੇ। ਬੋਲ ਵਿੱਚ ਬਾਬਾ ਅੰਬ ਸ਼ਾਹ ਪੀਰ ਦੀ ਜੈ। ਜੈਕਾਰਾ ਬਾਬਾ ਅੰਬ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੀਰ ਬਾਬਾ ਲੱਖ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
सैयद बिलाल हुसैन जाफरी मेरा नाम है, अजमेर शरीफ का रहने वाला हूँ और बाबा जी में आया हूँ आम शाह बाबा में। कल मेहंदी की रस्म था इधर और आज इधर कव्वाली का प्रोग्राम है। आज उर्स का टाइम है इधर बाबा जी का संदल का। और पहली दफ़ा आया हूँ, मेरे को अच्छा लगा इधर दरगाह शरीफ का दरबार का। अब ये देखना होगा आज कव्वाली है, क्या प्रोग्राम होगा।